ਹਿਰਦੇ ਵਿੱਚ ਸੱਚ ਤਾਂ ਪਰਜਾਣੀਐ ਜਾਂ ਹਿਰਦਾ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਹੱਛਾ। ਦਸਵਾਂ ਸ਼ਲੋਕ ਸ੍ਰੀ ਆਸਾ ਜੀ ਦੀ ਵਾਰ ਦਾ, ਗੁਰੂ ਨਾਨਕ ਦੇਵ ਜੀ ਅਗਵਾਈ ਭਰਦੇ ਨੇ ਇਸ ਗੱਲ ਦੀ। ਆਪ ਜਾਮਨ ਆਪ ਅਗਵਾ, ਸੱਚ ਤਾਂ ਪਰਜਾਣੀਏ ਜਾਂ ਸੱਚ ਕਰੇ ਪਿਆਰ, ਨੌ ਸੁਣ ਮਨ ਰਹਿਸੀਐ ਤਾਂ ਪਾਏ ਮੋਖ ਦੁਆਰ। ਗੁਰੂਦੇਵ ਕਹਿੰਦੇ ਨੇ ਤੈਨੂੰ ਮੁਕਤੀ ਮਿਲੂਗੀ, ਤੈਨੂੰ ਮੁਕਤੀ ਮਿਲ ਜੂਗੀ ਜੇ ਤੂੰ ਨਾਮ ਜਪੇਗਾ, ਜੇ ਤੂੰ ਸੱਚ ਕਰਮ ਕਰੇਗਾ। ਸੱਚ ਕਰਮ ਕਰਨ ਨਾਲ ਤੈਨੂੰ ਮੁਕਤੀ ਦਾ ਦੁਆਰਾ ਮਿਲ ਜਾਣਾ ਹੈ। ਔਰ ਇਸ ਲਈ ਤੂੰ ਨਾਮ ਜਪ, ਨਾਮ ਜਪ। ਨਾਮ ਕਿੰਨਾ ਵੱਡਾ ਪਵਿੱਤਰ ਹੈ, ਕਿੰਨਾ ਮਿੱਠਾ ਹੈ, ਕਿੰਨਾ ਪਿਆਰਾ ਹੈ, ਕਿੰਨਾ ਸੋਹਣਾ ਹੈ। ਇਹਦੇ ਵਿੱਚ ਸਾਰੇ ਗੁਣ ਹੀ ਗੁਣ ਹੈ। ਸੋਹਣਾ ਵੀ ਬਹੁਤ ਹੈ, ਮਿੱਠਾ ਵੀ ਬਹੁਤ ਹੈ ਔਰ ਪਿਆਰਾ ਵੀ ਬਹੁਤ ਹੈ। ਇਸ ਲਈ ਨਾਮ ਨੂੰ ਜਪ। ਨਹੀਂ ਜੇ ਜਪਿਆ ਨਹੀਂ ਜਾਂਦਾ ਤਾਂ ਸੁਣ, ਮਹਾਰਾਜ ਕਹਿੰਦੇ ਨੇ ਹੈਂ, ਸੇਵਾ ਕਰਦੇ ਨੇ ਕਰਮਾਂ ਵਾਲੇ, ਗੁਰਮੁਖ ਨਾਮ ਜਪਦੇ। ਸੇਵਾ ਕਰਦੇ ਨੇ ਭਾਗਾਂ ਵਾਲੇ, ਗੁਰਸਿੱਖ ਨਾਮ ਜਪਦੇ।
ਸੇਵਾ ਕਰਦੇ ਨੇ ਭਾਗਾਂ ਵਾਲੇ, ਗੁਰਸਿੱਖ ਨਾਮ ਜਪਦੇ। ਸੇਵਾ ਕਰਦੇ ਨੇ ਕਰਮਾਂ ਵਾਲੇ, ਗੁਰਸਿੱਖ ਨਾਮ ਜਪਦੇ।
ਸੇਵਾ ਕਰਦੇ ਨੇ ਕਰਮਾਂ ਵਾਲੇ, ਗੁਰਮੁਖ ਨਾਮ ਜਪਦੇ। ਸੇਵਾ ਕਰਦੇ ਨੇ ਭਾਗਾਂ ਵਾਲੇ, ਗੁਰਸਿੱਖ ਨਾਮ ਜਪਦੇ।
ਸੇਵਾ ਕਰਦੇ ਨੇ ਭਾਗਾਂ ਵਾਲੇ, ਗੁਰਸਿੱਖ ਨਾਮ ਜਪਦੇ। ਸੇਵਾ ਕਰਦੇ ਨੇ ਭਾਗਾਂ ਵਾਲੇ, ਗੁਰਸਿੱਖ ਨਾਮ ਜਪਦੇ।
ਗੁਰਸਿੱਖ ਜੀ ਨਾਮ ਜਪਦੇ, ਗੁਰਸਿੱਖ ਜੀ ਨਾਮ ਜਪਦੇ।
ਗੁਰਸਿੱਖ ਜੀ ਨਾਮ ਜਪਦੇ, ਗੁਰਮੁਖ ਜੀ ਨਾਮ ਜਪਦੇ।
ਗੁਰਸਿੱਖ ਜੀ ਨਾਮ ਜਪਦੇ, ਮੁਖ ਜੀ ਨਾਮ ਜਪਦੇ,
ਗੁਰ ਸਿੱਖ ਜੀ ਨਾਮ ਜਪਦੇ, ਗੁਰਮੁਖ ਜੀ ਨਾਮ ਜਪਦੇ।
ਸੇਵਾ ਕਰਦੇ ਨੇ ਕਰਮਾਂ ਵਾਲੇ, ਕਰਦੇ ਨੇ ਭਾਗਾਂ ਵਾਲੇ, ਗੁਰਮੁਖ ਨਾਮ ਜਪਦੇ। ਸੇਵਾ ਕਰਦੇ ਨੇ ਕਰਮਾਂ ਵਾਲੇ, ਗੁਰਮੁਖ ਨਾਮ ਜਪਦੇ।
ਕਰਦੇ ਨੇ ਕਰਮਾਂ ਵਾਲੇ, ਗੁਰਸਿੱਖ ਨਾਮ ਜਪਦੇ। ਸੇਵਾ ਕਰਦੇ ਨੇ ਭਾਗਾਂ ਵਾਲੇ,
ਗੁਰਮੁਖ ਨਾਮ ਜਪਦੇ। ਇਉਂ ਗੁਰਮੁਖ ਗੁਰੂ ਦੀ ਮੱਤ ਨੂੰ ਔਰ ਸਮਝਣ ਵਾਲੇ, ਗੁਰੂ ਦੀ ਮੱਤ ਅਨੁਸਾਰ ਚੱਲਣ ਵਾਲੇ, ਗੁਰੂ ਦੇ ਮੂੰਹ ਚੋਂ ਜੋ ਬਚਨ ਮੁਖ ਚੋਂ ਨਿਕਲਿਆ ਉਹਨੂੰ ਮੰਨਣ ਵਾਲੇ ਸੇਵਾ ਕਰਦੇ ਨੇ, ਜਪਦੇ ਨੇ। ਦੋਨਾਂ ਨੂੰ ਇੱਕੋ ਜਿਹਾ ਫਲ ਮਿਲਦਾ ਹੈ। ਸੇਵਾ ਵਾਲਿਆਂ ਨੂੰ ਵੀ ਓਨਾ ਹੀ, ਜਾਪ ਕਰਨ ਵਾਲਿਆਂ ਨੂੰ ਵੀ ਓਨਾ ਹੀ, ਇੱਕੋ ਜਿਹਾ ਫਲ ਮਿਲਦਾ ਹੈ। ਇਹ ਨਹੀਂ ਹੈ ਸੇਵਾ ਵਾਲੇ ਨੂੰ ਫਲ ਨਾ ਮਿਲੇ, ਔਰ ਇਹ ਨਹੀਂ ਹੈ ਕਿ ਨਾਮ ਜਪਣ ਵਾਲੇ ਨੂੰ ਫਲ ਨਾ ਮਿਲੇ। ਨਾਮ ਜਪਣ ਵਾਲੇ ਨੂੰ ਵੀ ਓਨਾ ਫਲ ਮਿਲਦਾ ਹੈ, ਸੇਵਾ ਕਰਨ ਵਾਲਿਆਂ ਨੂੰ ਵੀ ਓਨਾ ਫਲ ਮਿਲਦਾ ਹੈ। ਇਸੇ ਤਰ੍ਹਾਂ ਗੁਰਦੇਵ ਵਿਚਰਦੇ ਵਿਚਰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕੌਡੀ ਰਾਖਸ਼ ਨੂੰ ਤਾਰ ਕੇ ਸੱਜਣ ਠੱਗ ਨਾਲ ਮਿਲਾਪ ਹੋ ਗਿਆ। ਸੱਜਣ ਠੱਗ ਦੇ ਕੀ ਰਚਨਾ ਰਚੀ ਹੋਈ ਸੀ? ਗੁਰਬਾਣੀ ਕਹਿੰਦੀ ਆ, ਹੰਸ ਤਰੰਦਾ ਵੇਖ ਕੇ ਮਨ ਵਿੱਚ ਆ ਜਾਂਦਾ ਕਿ ਸ਼ਾਇਦ ਮੈਂ ਵੀ ਇਹ ਦਰਿਆ ਪਾਰ ਕਰ ਜਾਵਾਂਗਾ, ਪਰ ਬਗਲਾ ਨਹੀਂ ਕਰਦਾ। ਬਗਲੇ ਦੀ ਝਾਕ ਡੱਡੂਆਂ ਮੱਛੀਆਂ ਦੇ ਵਿੱਚ ਹੁੰਦੀ ਹੈ। ਇਸ ਪ੍ਰਕਾਰ ਹੰਸ ਹੀ ਤਰ ਸਕਦਾ ਹੈ। ਔਰ ਹੁਣ ਉਧਰ ਸੱਜਣ ਠੱਗ ਨੇ ਇੱਕ ਪਾਸੇ ਮਸੀਤ ਬਣਵਾਈ ਹੋਈ ਹੈ, ਇੱਕ ਪਾਸੇ ਮੰਦਰ ਬਣਾਇਆ ਹੋਇਆ ਹੈ, ਇੱਕ ਵਿਚਾਲੇ ਆਪਦਾ ਮਕਾਨ ਬਣਾਇਆ ਹੋਇਆ। ਸੱਜਣ ਠੱਗ ਉਸ ਵਿਚਾਲੇ ਮਕਾਨ ਦੇ ਵਿੱਚ ਲੋਕਾਂ ਨੂੰ ਦਿਨੇ ਬੜਾ ਖਾਣਾ ਖਵਾ ਰਿਹਾ ਹੈ, ਬੜਾ ਲੋਕਾਂ ਨੂੰ ਯੱਗ ਕਰ ਰਿਹਾ ਹੈ, ਬੜੇ ਕੱਪੜੇ ਸਮਾ ਰਿਹਾ ਹੈ, ਬੜਾ ਕੁਛ ਕਰ ਰਿਹਾ ਹੈ। ਰਾਤ ਨੂੰ ਇੱਕ ਸਰਾਂ ਦੇ ਵਿੱਚ ਲਿਜਾ ਕੇ ਸਭ ਦੇ ਔਰ ਲੁੱਟ ਪੱਟ ਕਰ ਲੈਂਦਾ ਹੈ, ਸਭ ਨੂੰ ਠੱਗੀਆਂ ਮਾਰ ਲੈਂਦਾ ਹੈ। ਪਰ ਇਸ ਲਈ ਸੱਜਣ ਨੂੰ ਕੋਈ ਠੱਗ ਕਹਿਣ ਨੂੰ ਤਿਆਰ ਨਹੀਂ, ਕਿਉਂਕਿ ਪਿੰਡ ਵਿੱਚ ਸੱਜਣ ਨੇ ਆਪਦਾ ਬੋਲ ਬਾਲਾ ਇਸ ਤਰ੍ਹਾਂ ਦੇ ਕਰਮ ਕਰਕੇ ਮਸਜਿਦ ਤੇ ਮੰਦਰ ਨੂੰ ਬਰਾਬਰ ਦੇਖ ਕੇ ਔਰ ਵਿਚਾਲੇ ਆਪਦੀ ਇੱਕ ਮਕਾਨ ਬਣਾ ਕੇ ਲੋਕਾਂ ਨੂੰ ਰੋਟੀ ਪਾਣੀ ਖਵਾ ਕੇ ਆਪਦਾ ਨਾਮ ਵੱਡਾ ਕਰ ਛੱਡਿਆ ਹੈ। ਗੱਜ ਕੇ ਆਖੋ ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ।
ਸੱਜਣ ਠੱਗ ਦੀਆਂ ਠੱਗੀਆਂ ਨੂੰ ਗੁਰੂ ਨਾਨਕ ਦੇਵ ਸੁਣਦੇ ਕਰਦੇ ਹੋਏ ਸੱਜਣ ਠੱਗ ਦੇ ਦਰਬਾਰ ਦੇ ਕੋਲੇ ਆ ਪਹੁੰਚੇ। ਉੱਥੇ ਬੈਠੇ ਚੌਂਕੜਾ ਮਾਰਿਆ। ਸੱਜਣ ਠੱਗ ਨੇ ਵੀ ਸੰਦੇਸ਼ ਦੇ ਦਿੱਤਾ, ਆਓ ਮਹਾਤਮਾ, ਜਰਾ ਮੇਰੇ ਘਰ ਵਿੱਚ ਵੀ ਚਰਨ ਪਾ ਦੇਵੋ, ਇੱਥੇ ਵੀ ਕੋਈ ਪਵਿੱਤਰ ਕਰ ਦੇਵੋ। ਗੁਰਦੇਵ ਕਹਿਣ ਲੱਗੇ, ਜਨਮ ਜਨਮ ਦੇ ਪਾਪੀ, ਮੈਂ ਆਇਆ ਹੀ ਤੇਰੇ ਵਾਸਤੇ ਹਾਂ। ਆਖੋ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਮੈਨੂੰ ਕੀ ਬੁਲਾਏਗਾ, ਮੈਂ ਆਇਆ ਤੈਨੂੰ ਬੁਲਾਉਣਾ। ਤੂੰ ਮੈਨੂੰ ਨਾ ਬੁਲਾ, ਮੈਂ ਤੈਨੂੰ ਬੁਲਾਉਣ ਵਾਸਤੇ ਆਇਆ। ਸਤਿਗੁਰ ਜੀ ਤਾਰਦੇ ਹੋਏ ਦੁਨੀਆ ਨੂੰ ਸੱਜਣ ਠੱਗ ਦੇ ਕੋਲ ਬੈਠ ਗਏ। ਸੱਜਣ ਠੱਗ ਨੂੰ ਸਮਝਾਇਆ, ਇਹ ਜਿਹੜੀਆਂ ਤੂੰ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਦਾ ਹੈ ਔਰ ਰੱਬ ਨਾਲ ਠੱਗੀਆਂ ਨਾ ਮਾਰੇ ਬੰਦਿਆ, ਕਿਉਂ ਮਾਰੇ ਬੰਦਿਆ, ਦਿਨ ਰਾਤ ਪਾਪਾਂ ਚ ਗੁਜ਼ਾਰੇ ਬੰਦਿਆ। ਔਰ ਇਸ ਲਈ ਉੱਪਰੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਛੱਡ ਮਾਇਆ ਪਿੱਛੇ ਫਿਰਦਾ। ਦਿਨ ਰਾਤ ਪਾਪਾਂ ਚ ਗੁਜ਼ਾਰੇ ਬੰਦਿਆ, ਰੱਬ ਨਾਲ ਠੱਗੀਆਂ ਕਿਉਂ ਮਾਰੇ? ਤੂੰ ਉਸ ਪਰਮੇਸ਼ਰ ਨਾਲ ਵੀ ਠੱਗੀਆਂ ਮਾਰਦਾ ਹੈ, ਤੂੰ ਆਪਣੇ ਆਪ ਨੂੰ ਸੁਧਰ ਜਾ। ਔਰ ਮਰਦਾਨੇ ਨੇ ਉੱਥੇ ਰਬਾਬ ਵਜਾਈ, ਕੀਰਤਨ ਹੋਇਆ, ਜਿੱਥੇ ਗੁਰਦੇਵ ਨੇ ਬਾਰੰਬਾਰ ਕਹਿ ਦਿੱਤਾ, ਮਾਨਤਾ ਦੇ ਦਿੱਤੀ, ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨ। ਇਹਨੂੰ ਗੁਰਮੁਖ ਜਨ ਜਪਦੇ ਹਨ, ਧਿਆਨ ਲਾ ਕੇ ਧਿਆਨ ਵਾਲੇ ਸੁਣਦੇ ਨੇ। ਗੁਰਦੇਵ ਨੇ ਸੱਜਣ ਠੱਗ ਦਾ ਕਲਿਆਣ ਕਰ ਦਿੱਤਾ, ਸੱਜਣ ਠੱਗ ਨੂੰ ਤਾਰ ਦਿੱਤਾ। ਇਸ ਲਈ ਪਿਆਰਿਓ, ਗੁਰਦੇਵ ਨੇ ਬੜੇ ਬੜੇ ਭੂਮੀਆਂ ਚੋਰ ਜੈਸੇ ਬੜੇ ਬੜੇ ਔਰ।